ਹਾਂਜੀ ਸਰ, ਸਾਹਮਣੇ ਇਸ ਸਾਈਡ ਲਿਖ ਕੇ ਇਧਰ ਵੇਖ। ਹਾਂਜੀ ਮੈਮ, ਸਾਹਮਣੇ ਦੇਖਿਓ ਸਾਰੇ ਨੇ ਸਰ। ਸਾਡੇ ਸਾਰਿਆਂ ਨੂੰ ਇੰਨੀ ਹੁੰਦੀ ਉਨੀ। ਹਾਂਜੀ ਸਰ, ਸਾਹਮਣੇ ਦੇਖੋ ਸਾਰੇ ਜਣੇ ਇੱਧਰ। ਹਾਂਜੀ ਸਰ, ਵੇਟ ਕਰਿਓ, ਇੱਧਰ ਹੀ ਰੁਕਿਓ। ਹਾਂਜੀ ਮੈਮ, ਸਾਹਮਣੇ ਦੇਖਿਓ ਸਾਰੇ ਜਣੇ। ਇੱਧਰ ਵੇਟ ਕਰਿਓ ਜੀ। ਹਾਂਜੀ, ਸਾਹਮਣੇ ਦੇਖਿਓ ਇੱਧਰ। ਓਕੇ।
ਹੁਣ ਮੈਂ ਗੁਰਪਾਲ ਜੀ ਨੂੰ ਸੱਦਾ ਪੱਤਰ ਦਿੰਦੀ ਹਾਂ, ਪਲੀਜ਼ ਉਹ ਆਉਣ ਕੇ ਆਪਣਾ ਸਨਮਾਨ ਗੁਰਪਾਲ ਜੀ।
ਵੇਟ ਕਰਿਓ ਇੱਧਰ ਸਰ। ਹਾਂਜੀ ਮੈਮ, ਸਾਹਮਣੇ।
ਪਹਿਲੋਂ ਆਏ ਹੋਏ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਅੱਜ ਬਹੁਤ ਖੁਸ਼ੀ ਵਾਲਾ ਦਿਨ ਆ ਕਿ ਸਾਡੇ ਮਾਣਯੋਗ ਸੁਖਵਿੰਦਰ ਮੈਡਮ ਸਾਰਿਆਂ ਨੇ ਬਹੁਤ ਘੜੀ ਘੜੀ ਵਿੱਚ ਲੱਖਾਂ ਦੇ ਫਰਕ ਹੁੰਦੇ ਹੋਈਆਂ ਜੱਗ ਤੇ ਬੇਸ਼ੁਮਾਰ ਘੜੀਆਂ, ਉਹ ਘੜੀ ਜੋ ਟਾਈਮ ਦਾ ਪਤਾ ਦੇਵੇ ਹੁੰਦੀਆਂ ਪਾਸ ਘੁਮਿਆਰ ਘੜੀਆਂ, ਪਰ ਅੱਜ ਦੀ ਇਸ ਸੁਨੱਖੜੀ ਘੜੀ ਤੋਂ ਮੈਂ ਵਾਰਦਾ ਬੇਸ਼ੁਮਾਰ ਘੜੀਆਂ, ਮੈਂ ਵਾਰਦਾ ਬੇਸ਼ੁਮਾਰ ਘੜੀਆਂ, ਮੈਂ ਵਾਰਦਾ ਬੇਸ਼ੁਮਾਰ ਘੜੀਆਂ। ਬਹੁਤ ਸੁਨੱਖੜੀ ਘੜੀ ਹੈ, ਖੁਸ਼ੀਆਂ ਦਾ ਮੌਕਾ ਹੈ।
ਟੀਚਿੰਗ ਪ੍ਰੈਕਟਿਸ ਦੇ ਤੌਰ ਤੇ miss Sana.
Hello ma'am, please. Okay.
Hello.
Okay, done. ਹਾਂਜੀ ਮੈਮ, ਥੋੜਾ ਬੈਕ ਹੋਇਓ ਤੁਸੀਂ ਮੈਮ।
ਰਿਸਪੈਕਟਡ ਸਾਰੇ ਹੀ ਪਿੰਡਾਂ ਤੋਂ ਜਿੰਨੇ ਵੀ ਸ਼ਖਸੀਅਤਾਂ ਇੱਥੇ ਪਹੁੰਚੀਆਂ ਆ, ਮੈਂ ਸਾਰਿਆਂ ਦਾ ਇੱਥੇ ਆਪਣੇ ਸਮਾਗਮ
ਥੋੜਾ ਬੈਕ ਕਰਿਓ ਇਹਨਾਂ ਨੂੰ। ਇਸ ਸਾਈਡ ਸਾਹਮਣੇ ਲਿਖੇ। ਮੈਮ, ਸਾਹਮਣੇ ਦੇਖ ਕੈਮਰਾ।
ਟ੍ਰੇਨਿੰਗ ਲੱਗੀ ਹੋਈ ਸੀਗੀ ਸਾਡੇ ਸਕੂਲ ਦੇ ਵਿੱਚ, ਸੋ
ਸਰ, ਸਾਹਮਣੇ ਦੇਖਿਓ ਇਸ ਸਾਈਡ। ਹਾਂਜੀ ਮੈਮ, ਇਸ ਸਾਈਡ। ਓਕੇ, thank ਹੋ ਗਿਆ।
Wait, wait, wait.
Wait ਕਰ, ਕੱਟ ਕਰੋ, ਕੱਟ ਕਰੋ। ਇਸ ਸਾਈਡ ਦੇਖਿਓ ਸਰ। ਇੱਧਰ ਵੇਟ ਕਰੋ ਸਰ, ਓਕੇ।
ਹਮੇਸ਼ਾ ਤੁਹਾਡਾ ਜਿੱਦਾਂ ਨੌਕਰੀ ਦਰਮਿਆਨ ਚੱਲਦਾ ਰਿਹਾ, ਸਮਾਜਿਕ ਖੇਤਰ ਲਈ ਚੱਲਦਾ ਰਹੇ, ਇਹ ਸਾਡੇ ਵੱਲੋਂ।
ਹਾਂਜੀ ਮੈਮ, ਸਾਹਮਣੇ ਦੇਖਿਓ ਕੈਮਰੇ 'ਚ। ਇੱਧਰ ਵੇਟ ਸਰ, ਇੱਧਰ। ਠੀਕ ਹੈ ਜੀ। ਹਾਂਜੀ ਸਰ, ਸਾਹਮਣੇ ਦੇਖਿਓ ਸਾਰੇ ਜਣੇ ਇਸ ਸਾਈਡ। ਇੱਧਰ ਵੇਟ ਕਰਿਓ ਸਰ। ਇੱਧਰ।
ਹੱਥ ਰੱਖੋ ਇਧਰ ਮੈਮ। ਵੇਟ।
ਇਹ ਸਕੂਲ ਇੱਕ ਚੈਲੰਜ ਦੇ ਤੌਰ ਤੇ ਮੈਂ ਲਿਆ ਸੀਗਾ। ਮੈਨੂੰ ਕਿਹਾ ਗਿਆ ਸੀ ਕਿ ਜ਼ਿਲ੍ਹੇ ਦਾ ਮਾੜਾ ਸਕੂਲ ਹੈ। ਮੈਂ ਕਿਹਾ ਕੋਈ ਨਹੀਂ, ਮੈਨੂੰ ਦੇ ਦਿਓ, ਮੈਂ ਇਹਨੂੰ ਵਧੀਆ ਬਣਾ ਦੂੰਗਾ। ਔਰ ਜਿੰਨਾ ਚਿਰ ਮੈਂ ਇੱਥੇ ਰਿਹਾ।
ਮੈਂ ਤੁਹਾਡਾ ਧੰਨਵਾਦ ਕਰਾਂ ਕਿ ਤੁਸੀਂ ਤੇ ਸਾਰੇ ਸਟਾਫ ਨੇ ਰਲ ਕੇ ਇੰਨਾ ਵਧੀਆ, ਮੈਂ ਸਟਾਫ ਦਾ, ਪ੍ਰਿੰਸੀਪਲ ਸਰ, ਮੇਰੇ ਗੈਸਟ ਜਿੰਨੇ ਵੀ ਆਏ ਹੋਏ ਆ, ਟੀਚਰਸ, ਸਰਪੰਚ ਸਾਹਿਬਾਨ, ਹੋਰ ਆਸੇ-ਪਾਸੇ ਜਿੰਨੇ ਵੀ ਵੀ ਮੇਰੀ ਜ਼ਰੂਰਤ ਹੋਏਗੀ, ਮੈਨੂੰ ਤੁਸੀਂ ਦੱਸ ਦਿਓ, ਮੈਂ ਹਮੇਸ਼ਾ ਹਾਜ਼ਰ ਰਹਾਂਗੀ।
ਨਹੀਂ ਨਹੀਂ, ਧੰਨਵਾਦ ਕਿਉਂ ਮੈਡਮ, ਆਪਣਾ ਪਰਿਵਾਰ ਹੈ, ਅਸੀਂ ਪਰਿਵਾਰ ਦੇ ਹੀ।
ਤਾਂ ਮੇਰੇ ਕੋਲ ਹੋਰ ਲਫ਼ਜ਼ ਤਾਂ ਹੈ ਨਹੀਂ ਕਿ ਜਿਨ੍ਹਾਂ ਲਫ਼ਜ਼ਾਂ ਦੇ ਨਾਲ ਮੈਂ।
ਹਾਂਜੀ ਸਰ, ਅੱਜ ਸੁਖਵਿੰਦਰ ਕੌਰ ਮੈਡਮ ਨੂੰ ਜਿਹੜਾ ਹੈਗਾ ਰਿਟਾਇਰਮੈਂਟ ਮਿਲ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਆ?
ਅੱਜ ਦੇਖੋ, ਮੈਂ ਮਹਿਸੂਸ ਕਰਦਾ ਕਿ ਅਧਿਆਪਕ ਤਾਂ ਜਿਸ ਨੇ ਬੀਐਡ ਕਰ ਲਈ, ਉਹ ਅਧਿਆਪਕ ਬਣ ਗਿਆ, ਉਸ ਨੂੰ ਸਰਟੀਫਿਕੇਟ ਮਿਲ ਜਾਂਦਾ ਅਧਿਆਪਕ ਬਣਨ ਦਾ, ਲੇਕਿਨ ਉਹ ਕਿੰਨੇ ਕੁ ਅਧਿਆਪਕ ਆਪਣੇ ਆਪ ਨੂੰ ਇਨਸਾਨ ਦੇ ਰੂਪ ਵਿੱਚ ਵੀ ਨਾਲ ਤੋਰਦੇ ਆ। ਤਾਂ ਬਹੁਤ ਸਾਰੇ ਅਧਿਆਪਕ ਸਾਹਿਬਾਨ ਮਿਹਨਤ ਕਰਾਉਂਦੇ ਆ, ਵਿਦਿਆਰਥੀਆਂ ਨੂੰ ਚੰਗੇ ਗੁਣ ਦੱਸਦੇ ਆ, ਲੇਕਿਨ ਉਹਨਾਂ ਦੇ ਨਾਲ ਨਾਲ ਇੱਕ ਵਧੀਆ ਇਨਸਾਨ ਹੋਣਾ ਵੀ ਜ਼ਰੂਰੀ ਹੈ। ਤੇ ਇਹ ਦੋਨੇ ਗੁਣ ਮੈਂ ਮੈਡਮ ਸੁਖਵਿੰਦਰ ਦੇ ਵਿੱਚ ਦੇਖੇ ਨੇ, ਜਿਹੜੇ ਇੱਕ ਵਧੀਆ ਇਨਸਾਨ ਵੀ ਨੇ ਤੇ ਨਾਲ ਨਾਲ ਇੱਕ ਵਧੀਆ ਅਧਿਆਪਕ ਵੀ। ਤੇ ਉਹਨਾਂ ਨੇ ਆਪਣੇ ਸਮਾਜ ਸੇਵਾ ਦੇ ਖੇਤਰ ਵਿੱਚ, ਸੱਭਿਆਚਾਰਕ ਗਤੀਵਿਧੀਆਂ ਦੀ ਪ੍ਰਮੋਸ਼ਨ ਦੇ ਵਿੱਚ ਲਗਭਗ ਹਰੇਕ ਦਾ ਸਹਿਯੋਗ ਦਿੱਤਾ, ਬਿਨਾਂ ਕਿਸੇ ਪੱਖਪਾਤ ਦੇ, ਬਿਨਾਂ ਕਿਸੇ ਵਿਤਕਰੇ ਦੇ। ਅਸੀਂ ਫਰੀਦਕੋਟ ਤੋਂ ਸਾਡਾ ਇੱਕ ਨੈਸ਼ਨਲ ਯੂਥ ਵੈਲਫੇਅਰ ਕਲੱਬ ਹੈਗਾ। ਅਸੀਂ ਪਿਛਲੇ ਉੱਨੀ ਸਾਲਾਂ ਤੋਂ ਧੀ ਪੰਜਾਬ ਦੀ ਪੁਰਸਕਾਰ ਦੇ ਟਾਈਟਲ ਹੇਠ ਸੱਭਿਆਚਾਰਕ ਪੰਜਾਬੀ ਸੱਭਿਆਚਾਰ ਨੂੰ ਪ੍ਰਮੋਸ਼ਨ ਕਰਨ ਵਾਸਤੇ ਪ੍ਰੋਗਰਾਮ ਕਰਦੇ ਆ ਰਹੇ। ਤੇ ਕਿਸੇ ਮੌਕੇ ਸਬੱਬ ਬਣਿਆ ਮੈਡਮ ਸੁਖਵਿੰਦਰ ਕੌਰ ਨਾਲ ਤੇ ਹਰਪ੍ਰੀਤ ਜੀ ਨਾਲ ਤੇ ਅਮਰੀਕ ਸਿੰਘ ਕਲੇਰ ਜੀ ਨਾਲ ਮਿਲਣ ਦਾ ਮੁਲਾਕਾਤ ਹੋਈ, ਤਾਂ ਮੈਡਮ ਸੁਖਵਿੰਦਰ ਦੇ ਉਦਮਾਂ ਸਦਕਾ ਨਕੋਦਰ ਦੇ ਵਿੱਚ ਸਾਨੂੰ ਉਸ ਪ੍ਰੋਗਰਾਮ ਵਾਸਤੇ ਇੰਨੇ ਪਾਰਟੀਸਪੈਂਟਸ ਮਿਲੇ, ਇੰਨੀਆਂ ਪੰਜਾਬਣ ਮੁਟਿਆਰਾਂ ਨੇ ਇਸ ਪ੍ਰੋਗਰਾਮ ਦੇ ਸਾਡੇ ਪ੍ਰੋਗਰਾਮ ਵਿੱਚ ਦਿਲਚਸਪੀ ਦਿਖਾਈ ਕਿ ਸਾਨੂੰ ਦੋ ਤਿੰਨ ਸਾਲ ਲਗਾਤਾਰ ਇੱਥੇ ਟਰਾਇਲ ਰੱਖਣੇ ਪਏ। ਤੇ ਟਰਾਇਲ ਦੇ ਵਿੱਚ ਵੀ ਤੀਹ, ਪੈਂਤੀ, ਚਾਲੀ ਤੱਕ ਮੁਟਿਆਰਾਂ ਮੁਟਿਆਰਾਂ ਭਾਗ ਲੈਂਦੀਆਂ ਸਨ ਤੇ ਉਹਨਾਂ ਵਿੱਚੋਂ ਹੀ ਸਿਲੈਕਸ਼ਨ ਕਰਕੇ ਜਾਂਦੇ ਸਨ। ਤੇ ਇਹਨਾਂ ਦਾ ਸੁਭਾਅ ਦੇ ਪੱਖੋਂ ਜੇ ਗੱਲ ਕਰੀਏ ਤਾਂ ਮੇਰਾ ਖਿਆਲ ਜ਼ਿੰਦਗੀ ਦੇ ਵਿੱਚ ਇਹਨਾਂ ਨੇ ਕਿਸੇ ਨਾਲ ਵਿਗਾੜੀ ਨਹੀਂ, ਇਹਨਾਂ ਨਾਲ ਕਿਸੇ ਇਹ ਕਿਸੇ ਨਾਲ ਲੜੇ ਨਹੀਂ ਹੋਣੇ, ਹਮੇਸ਼ਾ ਹਰੇਕ ਨੂੰ ਹੱਸ ਕੇ ਬੋਲਦੇ ਆ ਤੇ ਵੱਧ ਤੋਂ ਵੱਧ ਸਹਿਯੋਗ ਕਰਨ ਦੀ ਕੋਸ਼ਿਸ਼ ਵਿੱਚ ਰਹਿੰਦੇ ਆ। ਤਾਂ ਮੈਂ ਅੱਜ ਸਪੈਸ਼ਲ ਇਸ ਕੰਮ 'ਚ ਆਇਆ ਕਿ ਭਾਵੇਂ ਸਾਡੇ ਕਲੱਬ ਵਾਸਤੇ ਇਹਨਾਂ ਨੇ ਬਹੁਤ ਕੁਝ ਕੀਤਾ, ਅਸੀਂ ਉਹਦਾ ਕੁਝ ਰਿਟਰਨ ਨਹੀਂ ਕਰ ਸਕਦੇ, ਲੇਕਿਨ ਅੱਜ ਉਹਨਾਂ ਦੇ ਇਸ ਬੜੇ ਇਤਿਹਾਸਕ ਦਿਨ, ਰਿਟਾਇਰਮੈਂਟ ਵਾਲੇ ਦਿਨ ਤੇ ਅਸੀਂ ਮਾੜਾ ਮੋਟਾ ਉਹਨਾਂ ਦਾ ਸਨਮਾਨ ਕਰਨ ਵਾਸਤੇ ਅਸੀਂ ਪਹੁੰਚੇ ਹਾਂ ਫਰੀਦਕੋਟ ਤੋਂ ਚੱਲ ਕੇ, ਤੇ ਇਹ ਸਨਮਾਨ ਕਰਕੇ ਸਾਨੂੰ ਬਹੁਤ ਹੀ ਖੁਸ਼ੀ ਹੋ ਰਹੀ ਹੈ ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਦਾ ਜਿਹੜਾ ਪਹਿਲਾ ਜੀਵਨ ਆ, ਉਹ ਤਾਂ ਬਹੁਤ ਹੀ ਖੂਬਸੂਰਤ ਗੁਜ਼ਰਿਆ ਲੰਘਿਆ, ਲੇਕਿਨ ਰਿਟਾਇਰਮੈਂਟ ਤੋਂ ਬਾਅਦ ਵੀ ਮੈਨੂੰ ਉਮੀਦ ਹੈ ਕਿ ਉਹ ਜਿਸ ਤਰ੍ਹਾਂ ਦੇ ਉਹ ਸੁਭਾਅ ਦੇ ਮਾਲਕ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਸੋਚ ਹੈ, ਉਹ ਵੀ ਹਮੇਸ਼ਾ ਵਧੀਆ ਹੀ ਆਉਣ ਵਾਲਾ ਸਮਾਂ ਲੰਘੇਗਾ ਤੇ ਖੁਸ਼ੀਆਂ ਭਰਿਆ ਲੰਘੇਗਾ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਸ ਦਾ ਤੰਦਰੁਸਤ ਰਹਿਣ ਅਤੇ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਮਿੱਤਰਾਂ ਨਾਲ ਸਹਿਯੋਗ ਕਰਦੇ ਰਹਿਣ ਤੇ ਇਸ ਤਰ੍ਹਾਂ ਬੁਲੰਦੀਆਂ ਤੇ ਸਮਾਜ ਸੇਵਾ ਦੇ ਖੇਤਰ 'ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ। ਬਹੁਤ ਬਹੁਤ ਧੰਨਵਾਦ।
ਹਾਂਜੀ ਕਲੇਰ ਸਾਹਿਬ।
ਮੈਡਮ ਸੁਖਵਿੰਦਰ ਕੌਰ ਨਾਲ ਜਦੋਂ ਸਾਡਾ ਪਿਛਲੇ ਸਮੇਂ 'ਚ ਵਾਹ ਪਿਆ, ਨੈਸ਼ਨਲ ਯੂਥ ਪ੍ਰੋਜੈਕਟ ਨਾਂ ਦੀ ਸੰਸਥਾ ਜਿਹੜੀ ਅਸੀਂ ਪੂਰੇ ਹਿੰਦੁਸਤਾਨ 'ਚ ਕੰਮ ਕਰਦੀ ਹੈ, ਤੇ ਉਹਦੇ ਕੈਂਪਾਂ ਦੌਰਾਨ ਹੀ ਇਹ ਸਾਡੇ ਨਾਲ ਇਹਨਾਂ ਨੇ ਇੱਕ ਕੈਂਪ 'ਚ ਸ਼ਮੂਲੀਅਤ ਕੀਤੀ। ਹਰਪ੍ਰੀਤ ਜੀ ਨੇ, ਗੁਰਚਰਨ ਜੀ ਤਾਂ ਸਾਡੇ ਪੁਰਾਣੇ ਸੀਨੀਅਰ ਟੀਮ ਮੈਂਬਰ ਨੇ। ਸੋ ਉਹਦੇ ਵਿੱਚ ਜਦੋਂ ਇਹ ਸਾਡੇ ਨਾਲ ਜੁੜੇ ਤਾਂ ਇਹਨਾਂ ਨੇ ਬਹੁਤ ਸਾਰਾ ਸੋਸ਼ਲ ਕੰਮ ਕੀਤਾ। ਮੈਨੂੰ ਤਾਂ ਬਾਅਦ 'ਚ ਪਤਾ ਲੱਗਾ ਕਿ ਬਾਈ ਪ੍ਰੋਫੈਸ਼ਨ ਇਹ ਟੀਚਰ ਨੇ। ਇੱਕ ਟੀਚਰ ਤਾਂ ਬਹੁਤ ਸਾਰੇ ਲੋਕ ਹੁੰਦੇ ਨੇ, ਪਰ ਟੀਚਰ ਹੋਣ ਦੇ ਨਾਲ ਨਾਲ ਐਕਸਟਰਾ ਸੋਸ਼ਲ ਐਕਟੀਵਿਟੀ ਕਰਨੀ, ਹੋਰ ਸੰਸਥਾਵਾਂ ਨਾਲ ਜੁੜ ਕੇ ਕਰਨੀ, ਇਹ ਮੈਡਮ ਸੁਖਵਿੰਦਰ ਦਾ ਸੁਭਾਅ ਸੀ। ਬੜੇ ਹਸਮੁਖ ਸੁਭਾਅ ਨਾਲ, ਬੜੀ ਜ਼ਿੰਮੇਵਾਰ ਜ਼ਿੰਮੇਵਾਰੀ ਨਾਲ ਉਹਨਾਂ ਨੇ ਸਾਡੇ ਨਾਲ ਨੈਸ਼ਨਲ ਲੈਵਲ 'ਤੇ ਅਤੇ ਇੰਟਰਨੈਸ਼ਨਲ ਲੈਵਲ 'ਤੇ ਕੁਛ ਕੈਂਪ ਅਰੇਂਜ ਕਰਾਏ ਉਹਨਾਂ ਨੇ। ਹੋਰ ਵੀ ਨਕੋਦਰ ਦੇ ਵਿੱਚ ਬਹੁਤ ਸਾਰੇ ਉਹ ਫੰਕਸ਼ਨ ਕਰਦੇ ਰਹਿੰਦੇ, ਜਿਨ੍ਹਾਂ ਨਾਲ ਜਿਨ੍ਹਾਂ ਦਾ ਕਰਕੇ ਸਾਨੂੰ ਮਿਲਣ ਦਾ ਮੌਕਾ ਮਿਲਦਾ। ਅਤੇ ਅੱਜ ਉਹਨਾਂ ਦੀ ਰਿਟਾਇਰਮੈਂਟ 'ਤੇ ਮੈਂ ਜਿੱਥੇ ਸਮਝਦਾ ਵੀ ਸਕੂਲ ਨੂੰ ਇੱਕ ਗੈਪ ਮਹਿਸੂਸ ਹੋਊਗਾ ਉਹਨਾਂ ਦਾ ਜਿਹੜਾ, ਉੱਥੇ ਸਮਾਜ ਲਈ ਸਾਨੂੰ ਇੱਕ ਖੁਸ਼ੀ ਹੈ ਵੀ ਸਮਾਜ ਲਈ ਉਹ ਵੱਧ ਟਾਈਮ ਦੇ ਸਕਣਗੇ, ਜਿਹੜੀਆਂ ਅੱਗੇ ਸਰਕਾਰੀ ਡਿਊਟੀ ਦੌਰਾਨ ਉਹਨਾਂ 'ਤੇ ਕਈ ਵਾਰੀ ਸੌ ਬੰਦਸ਼ਾਂ ਹੁੰਦੀਆਂ ਨੇ। ਹੁਣ ਉਹ ਸਾਡੇ ਨਾਲ ਖੁੱਲ੍ਹ ਕੇ ਜਿਹੜੀਆਂ ਸੰਸਥਾਵਾਂ ਨਾਲ ਜਾਂ ਵਲੰਟਰੀ ਵਰਕ ਲਈ ਉਹ ਆਪ ਕੰਮ ਕਰਨਗੇ, ਅਤੇ ਉਹਨਾਂ ਉਹ ਪਹਿਲਾਂ ਵੀ ਤਨਦੇਹੀ ਨਾਲ ਕਰਦੇ, ਅਤੇ ਪਰਮਾਤਮਾ ਉਹਨਾਂ ਨੂੰ ਹੋਰ ਬਲ ਬਖਸ਼ੇ। ਉਹਨਾਂ ਦੀ ਰਿਟਾਇਰਮੈਂਟ 'ਤੇ ਮੈਂ ਉਹਨਾਂ ਨੂੰ ਇਹੀ ਵਧਾਈ ਦਿੰਦਾ।
ਹਾਂਜੀ ਸਰ।
ਹਾਂ, ਅੱਜ ਸਾਡੇ ਸਕੂਲ ਦੇ ਵਿੱਚ ਸਾਡੇ ਬਹੁਤ ਹੀ ਹਰਮਨ ਪਿਆਰੇ ਮੈਡਮ ਸੁਖਵਿੰਦਰ ਕੌਰ ਜੀ, ਲੈਕਚਰਰ ਪੰਜਾਬੀ ਜੀ ਦੀ ਰਿਟਾਇਰਮੈਂਟ ਪਾਰਟੀ ਅਸੀਂ ਰੱਖੀ ਸੀਗੀ ਤੇ ਉਹਨਾਂ ਨੇ ਲਗਭਗ ਛੱਬੀ ਸਾਲ ਸਾਡੇ ਡਿਪਾਰਟਮੈਂਟ ਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਵਿੱਚ ਸੇਵਾਵਾਂ ਦਿੱਤੀਆਂ ਨੇ ਤੇ ਪਿਛਲੇ ਚਾਰ ਸਾਲਾਂ ਤੋਂ ਉਹ ਪ੍ਰਮੋਸ਼ਨ ਲੈਣ ਤੋਂ ਬਾਅਦ ਐਜ਼ ਏ ਲੈਕਚਰਰ ਪੰਜਾਬੀ ਸਾਡੇ ਸਕੂਲ 'ਚ ਕੰਮ ਕਰ ਰਹੇ ਸੀਗੇ। ਉਹਨਾਂ ਨੇ ਪਿਛਲੇ ਸਾਲ ਚਾਰ ਸਾਲਾਂ ਦੇ ਵਿੱਚ ਸਾਡੇ ਸਕੂਲ ਲਈ ਬਹੁਤ ਹੀ ਵਧੀਆ ਯੋਗਦਾਨ ਦਿੱਤਾ ਹੈ। ਕੋਈ ਐਕਟੀਵਿਟੀ ਨਹੀਂ ਸੀ ਜਿੱਥੇ ਸਾਡੇ ਬੱਚੇ ਸਟੇਟ ਲੈਵਲ ਤੱਕ ਵੀ ਉਹਨਾਂ ਨੇ ਲੈ ਕੇ ਗਏ ਔਰ ਪੁਜੀਸ਼ਨਾਂ ਹਾਸਲ ਕੀਤੀਆਂ, ਚਾਹੇ ਉਹ ਕੋ ਕਰਿਕੂਲਰ ਐਕਟੀਵਿਟੀ ਸੀਗੀਆਂ, ਚਾਹੇ ਕੋਈ ਸਾਡੇ ਕੋਲ ਡਰਾਮਾ ਸੀਗਾ, ਚਾਹੇ ਕੋਈ ਅਸੀਂ ਈਵਨ ਜਦੋਂ ਦੇ ਆਏ ਹੋਏ ਆ, ਹਰ ਸਾਲ ਸਾਡਾ ਜਿਹੜੇ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦਾ ਫੰਕਸ਼ਨ ਹੁੰਦਾ ਆ ਆਪਣੇ K R M D A V college ਦੇ ਵਿੱਚ, ਉੱਥੇ ਵੀ ਸਾਡੀ ਭੰਗੜੇ ਦੀ ਟੀਮ ਤੇ ਦੂਸਰੇ ਜਿਹੜੇ ਸਕਿੱਟ ਜਾਂ ਡਰਾਮਾ ਜਿਹੜਾ ਹੈ, ਹਰ ਵਾਰੀ ਸਾਡਾ ਜਿਹੜਾ ਹੈ ਉੱਥੇ ਜਾਂਦਾ ਸੀ ਔਰ ਪੋਜੀਸ਼ਨ ਵੀ ਹਾਸਲ ਕਰਦਾ ਸੀਗਾ। ਤੇ ਠੀਕ ਹੈ, ਇਹ ਸਕੂਲ ਲਈ ਲਾਸ ਤਾਂ ਹੈਗਾ ਆ, ਪਰ ਇੱਕ ਸਰਕਾਰੀ ਨਿਯਮ ਵੀ ਹੈਗਾ ਆ ਕਿ ਅਠਵੰਜਾ ਸਾਲ ਦੀ ਸਰਵਿਸ ਹੋਣ ਤੇ ਆਪਾਂ ਨੂੰ ਰਿਟਾਇਰ ਕਰਨਾ ਹੁੰਦਾ ਇੰਪਲਾਈ ਨੂੰ। ਪਰ ਉਹਨਾਂ ਨੇ ਸਾਨੂੰ ਵਾਅਦਾ ਦਿੱਤਾ ਆ ਕਿ ਜਦੋਂ ਵੀ ਸਕੂਲ ਨੂੰ ਮੇਰੀ ਲੋੜ ਹੋਏਗੀ, ਮੈਂ ਸਕੂਲ ਲਈ ਹਾਜ਼ਰ ਹੋਵਾਂਗੀ ਤੇ ਜੋ ਉੱਦਾਂ ਮੈਂ ਪਹਿਲੇ ਕੰਟਰੀਬਿਊਸ਼ਨ ਦਿੰਦੀ ਸੀ, ਉੱਦਾਂ ਹੀ ਮੈਂ ਸਕੂਲ ਦੀਆਂ ਗਤੀਵਿਧੀਆਂ ਦੇ ਵਿੱਚ ਅੱਗੇ ਵੀ ਆਪਣਾ ਕੰਟਰੀਬਿਊਸ਼ਨ ਜਿਹੜੀ ਆ ਉਹ ਦਿੰਦੇ ਰਹਿਣਗੇ। ਤੇ ਅੱਜ ਸਾਡੇ ਲਈ ਤਾਂ ਬਹੁਤ ਖੁਸ਼ੀ ਭਰਿਆ ਦਿਨ ਸੀਗਾ ਕਿ ਬਹੁਤ ਇਲਾਕੇ ਦੇ ਦੂਸਰੇ ਜਗ੍ਹਾ ਤੋਂ ਪਤਵੰਤੇ ਸੱਜਣ ਇੱਥੇ ਆਏ ਸੀਗੇ ਸੀਗੇ ਕਿਉਂਕਿ ਉਹਨਾਂ ਦਾ ਕਾਫੀ ਵੱਡਾ ਦਾਇਰਾ ਹੈ, ਸਮਾਜ ਦੇ ਵਿੱਚ ਵੀ ਉਹਨਾਂ ਦਾ ਦਾਇਰਾ ਹੈ, ਹੋਰ ਐਕਟੀਵਿਟੀਜ਼ ਦੇ ਵਿੱਚ ਵੀ ਉਹਨਾਂ ਦਾ ਦਾਇਰਾ ਹੈ ਤੇ ਉਹ ਸਾਰੇ ਲੋਕ ਆਏ ਸੀ। ਉਹਨਾਂ ਦਾ ਮੈਂ ਇੱਥੇ ਆਉਣ ਤੇ ਧੰਨਵਾਦ ਕਰਦਾ ਹਾਂ। ਮੀਡੀਆ ਟੀਮ ਦਾ ਵੀ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਇੱਕ ਅੱਛੀ ਕਵਰੇਜ ਜਿਹੜੀ ਆ ਸਾਡੇ ਇਸ ਫੰਕਸ਼ਨ ਨੂੰ ਦਿੱਤੀ ਹੈ ਤੇ ਸਾਡੇ ਇਸ ਫੰਕਸ਼ਨ ਨੂੰ ਕਾਮਯਾਬ ਬਣਾਇਆ ਹੈ। ਅਗੇਨ ਸਾਰਿਆਂ ਦਾ ਬਹੁਤ ਬਹੁਤ thanks.